ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਤੇ ਅੱਜ ਸੀਗੀ ਸਾਨੂੰ ਛੁੱਟੀ ਕਿਉਂਕਿ ਅੱਜ ਹੈਗਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ, ਇਸ ਕਰਕੇ ਜਿਹੜੀ ਇਹ ਸਾਨੂੰ ਛੁੱਟੀ ਸੀਗੀ। ਤੇ ਮੈਂ ਸਵੇਰੇ ਚੰਗੀ ਭਲੀ ਉੱਠੀ ਹੈਗੀ ਕਰਕੇ ਤੇ ਮੇਰੀ ਅੱਖ ਜਿਹੜੀ ਦੇਖੋ ਫੇਰ ਉਵੇਂ ਦੀ ਥੋੜ੍ਹੀ ਥੋੜ੍ਹੀ ਜਿਹੀ ਹੋ ਗਈ ਹੈ, ਰੈੱਡ ਜਿਹੀ ਹੋ ਰਹੀ ਹੈਗੀ, ਪਤਾ ਨਹੀਂ ਕਿਉਂ ਹੋ ਰਹੀ ਹੈਗੀ। ਤਾਂ ਹੈ ਨਾ ਮੈਂ ਜਾਊਂਗੀ ਦਾਦੂ ਨਾਲ, ਅੱਜ ਤਾਂ ਨਹੀਂ ਜਾ ਪਾਈ ਕਿਉਂਕਿ ਦਾ ਮੈਂ ਥੋੜ੍ਹੇ ਲੇਟ ਉੱਠੀ ਸੀ, ਦਾਦੂ ਚਲੇ ਗਏ ਸੀਗੇ। ਫਿਰ ਹੈ ਨਾ ਜਿੱਦਣ ਮੈਨੂੰ ਛੁੱਟੀ ਹੋਊਗੀ ਉਦੋਂ ਮੈਂ ਦਾਦੂ ਨਾਲ ਜਾਊਂਗੀ, ਫਿਰ ਆਪਣੀ ਜਿਹੜੀਆਂ ਅੱਖਾਂ ਦਿਖਾ ਕੇ ਆਊਂਗੀ। ਅਤੇ ਨਾਸ਼ਤਾ ਪਾਣੀ ਅਸੀਂ ਸਾਰਾ ਕੁਛ ਕਰ ਲਿਆ ਸੀਗਾ ਅਤੇ ਹੁਣ ਵੱਜ ਰਹੇ ਸੀਗੇ ਦੋ ਅਤੇ ਹੈ ਨਾ ਨਹੀਂ ਢਾਈ ਵੱਜ ਗਏ ਨੇ ਮੈਨੂੰ ਲੱਗਦਾ, ਹਾਂ ਢਾਈ ਵੱਜ ਗਏ ਸੀ। ਫਿਰ ਦੋ ਵਜੇ ਜਿਹੜਾ ਹੈਗਾ ਨੈੱਟ ਹੈ ਨਾ ਇਹ ਮਤਲਬ ਐਂ ਹੋ ਗਿਆ, ਇਹਦੀ ਪਹਿਲਾਂ ਵੀ ਦਿੱਕਤ ਆਈ ਸੀ ਵੀ ਇਹਦੀ ਲਾਈਟ ਹੈ ਜਿਹੜੀ ਉਹ ਬਲਿੰਕ ਹੀ ਹੋ ਰਹੀ ਸੀ ਰੈੱਡ, ਨਹੀਂ ਤਾਂ ਇਹ 'ਚ ਹੈ ਨਾ ਗਰੀਨ ਜਿਹੀ ਥੋੜ੍ਹੀ ਜਿਹੀ ਲਾਈਟ ਆਉਂਦੀ ਹੁੰਦੀ ਹੈ ਜਿਹਨਾਂ ਨੈੱਟ ਚੱਲਦਾ। ਹੁਣ ਨੈੱਟ ਜਿਹੜਾ ਹੈਗਾ ਬੰਦ ਹੋ ਗਿਆ, ਇਸ ਕਰਕੇ ਮੈਂ ਫਿਰ ਪਾਪਾ ਨੂੰ ਫੋਨ ਕੀਤਾ ਸੀ ਵੀ ਪਾਪਾ ਨੈੱਟ ਨਹੀਂ ਚੱਲ ਰਿਹਾ। ਫਿਰ ਪਾਪਾ ਨੇ ਕੰਪਲੇਂਟ ਪਾਤੀ ਸੀ, ਪਾਪਾ ਕਹਿੰਦੇ ਕਿ ਪੰਦਰਾਂ ਕੁ ਮਿੰਟ ਤੱਕ ਉਹ ਦੇਖਣ ਵਾਸਤੇ ਆ ਜਾਣਗੇ। ਪਤਾ ਨਹੀਂ ਇਹਨੂੰ ਕੀ ਹੋ ਗਿਆ, ਹੁਣ ਨੈੱਟ ਚੱਲ ਹੀ ਨਹੀਂ ਰਿਹਾ ਹੈਗਾ, ਦਿੱਕਤ ਖੜ੍ਹੀ ਹੋ ਗਈ ਹੈ। ਠੀਕ ਕਰਨ ਆਉਣਗੇ ਅਤੇ ਨੈੱਟ ਜਿਹੜਾ ਠੀਕ ਹੋ ਜਾਊਗਾ। ਅਤੇ ਦੋ ਵਜੇ ਹੈ ਨਾ ਅਸੀਂ ਦੇਖਿਆ ਵੀ ਨੈੱਟ ਚੱਲ ਨਹੀਂ ਰਿਹਾ। ਮੈਨੇ ਹੈ ਨਾ ਮਤਲਬ ਫਿਰ vlog ਵਗੈਰਾ ਤਾਂ ਜਿਹੜਾ ਹੈਗਾ ਮੈਂ ਸਵੇਰੇ ਪਾ ਦਿੱਤਾ ਸੀ। Vlog ਵੀ ਅੱਜ ਲੇਟ ਹੋ ਗਿਆ, vlog ਪਿਆ ਸੀ ਗਿਆਰਾਂ ਕੁ ਵਜੇ ਵਜੇ ਨਾ ਮੈਂ ਪਾਇਆ ਸੀਗਾ, ਲੇਟ ਹੋ ਗਿਆ ਸੀ vlog ਰਾਤ ਨੂੰ ਹੈ ਨਾ, ਕਿਉਂਕਿ ਮੈਂ ਹੈ ਨਾ ਦਾਦੀ ਕੋਲੇ ਸੋਈ ਸੀਗੀ ਬਾਹਰ, ਤਾਂ ਮੈਂ ਐਡਿਟ ਕਰ ਰਹੀ, ਐਡਿਟ ਕਰਦੇ ਕਰਦੇ ਮੈਨੂੰ ਨੀਂਦ ਜਿਹੀ ਆ ਗਈ। ਫਿਰ ਦਾਦੀ ਨੇ ਫੋਨ ਜਿਹੜਾ ਅੰਦਰ ਰੱਖ ਦਿੱਤਾ ਸੀਗਾ। ਦਾਦੀ ਮੈਨੂੰ ਦੱਸਦੇ ਸੀ, ਮੰਮਾ ਮੈਨੂੰ ਦੱਸਦੇ ਸੀਗੇ ਕਿ ਹੈ ਨਾ ਦਾਦੀ ਹੋਰੇ ਸਵੇਰੇ ਹੀ ਚਲੇ ਗਏ ਸੀ। ਮੰਮਾ ਨੇ ਮਤਲਬ ਮਾੜਾ ਜਿਹਾ vlog ਬਣਾਇਆ ਸੀ ਜਾਂਦਿਆਂ ਦਾ ਦਾਦੀ ਹੋਰੇ, ਜਦੋਂ ਮੈਂ ਸੁੱਤੀ ਪਈ ਸੀਗੀ।
ਤੇ ਮੰਮੀ ਜਾ ਰਹੇ ਸੀ ਅੱਜ ਮਾਮਾ ਜੀ ਕੋਲੇ। ਮੰਮੀ ਤਿਆਰ ਹੋ ਤੁਸੀਂ ਫਿਰ?
ਹਾਂ, ਮੈਂ ਤਾਂ ਤਿਆਰ ਆ ਹੁਣ।
ਫਿਰ ਛੱਡ ਆਉਂਦੇ ਤੁਹਾਨੂੰ।
ਆਏ ਤਾਂ ਨਹੀਂ, ਉੱਥੇ ਨਾ ਸਬਜ਼ੀ ਧੋ ਸਮਾਰ ਕੇ ਕੱਟਤੀ ਸੀ ਰਾਤ ਗਾਜਰਾਂ ਮੈਂ।
ਕਿਹੜੀ ਗਾਜਰਾਂ ਦੀ?
ਗਾਜਰਾਂ ਦੀ, ਹਾਂ। ਆਲੂ ਪਾ ਲਈ ਦੋ ਕੁ, ਵਿੱਚ ਮਟਰ ਪਾ ਕੇ ਬਣਾ ਕੇ ਰੱਖ ਲਿਓ।
ਚੰਗਾ, ਹਜੇ ਤਾਂ ਦਾਲ ਪਈ ਹੋਗੀ ਵੈਸੇ।
ਦਾਲ ਵੀ ਪਈ ਹੈ, ਦੁਪਹਿਰੇ ਖਾ ਲਿਓ ਸ਼ਾਮ ਵਾਸਤੇ, ਵੀ ਉਹ ਖਰਾਬ ਨਾ ਹੋ ਜਾਣ ਨਾ, ਧੋਤੀਆਂ ਪਈਆਂ ਨੇ।
ਕੋਈ ਨਾ ਕੋਈ ਠੀਕ ਆ, ਕੋਈ
ਧਨੀਆ ਧੁਨੀਆ ਸਾਰਾ ਕੁਛ ਪਿਆ ਉੱਥੇ।
ਠੀਕ ਆ।
ਹੋਰ।
ਚਲੋ ਹੋ ਜਾਓ ਫਿਰ, ਉੱਠ ਜਾਓ, ਆ ਗਏ।
ਹਾਂ, ਚਲ।
ਛੱਡਿਓ ਵੀ।
ਚਾਬੀ ਗਿਆ। ਚਲੋ ਚੱਲੀਏ।
ਚਲ।
ਹੂੰ ਹੂੰ ਤਿਆਰ ਨੇ ਮੰਮੀ ਤਾਂ।
ਯਾਰ ਓਏ, ਹੋਰ ਦੇ ਤਾਂ ਮੈਨੂੰ ਲੈ ਲਿਆ ਫੋਨ ਫਿਰ।
ਹੋਰ।
ਬਾਅਦ ਚ ਕਰ ਲਓ ਫੋਨ ਜਿਹਾ ਕਰਕੇ ਉੱਥੇ।
ਚੱਕ ਲੈ।
ਫੋਨ ਚੱਕ ਲਿਆ।
ਫੋਨ ਚੱਕ ਲਿਆ। ਅੱਛਾ।
ਚਲੋ ਠੀਕ ਆ, ਧਿਆਨ ਨਾਲ ਜਾ।
ਆਟਾ ਆਟਾ ਚੱਕਣਾ ਮੈਂ।
ਲੈ।
ਹਾਂ।
ਆ ਸੀ ਨਾਲੇ।
ਕਹੀ ਜਾਂਦੇ ਸੀ ਕੁਛ ਭੁੱਲਦੇ ਤਾਂ ਨਹੀਂ, ਫਿਰ ਵੀ ਭੁੱਲ ਗਏ। ਚਲੋ ਕੋਈ ਨੀ। ਉਹਨਾਂ ਨੂੰ ਵੀ ਬਸ ਹੁਣ ਉਠਾ ਲੂੰਗੀ, ਉਹਨਾਂ ਨੂੰ ਵੀ ਉਠਾਉਣੀ ਆ।
ਹੈ। ਹੂੰ।
ਕਹਿੰਦੀ ਸੀ ਮੰਮੀ ਮੈਂ ਛੁੱਟੀ ਹੈ ਅੱਜ, ਚੱਲ ਮੈਂ ਕਿਹਾ ਕੋਈ ਨੀ।
ਕੋਈ ਨਹੀਂ, ਪਾ ਜਾਣ ਦੇ, ਕਰਨ ਦੇ ਆਰਾਮ ਹਜੇ। ਕਰਨ ਦੇ।
ਆ ਕੇ ਕਰਾਂਗੇ ਨਾ ਬਿਨਾਂ ਫਿਰ ਉਹਦਾ।
ਕੋਈ ਨੀ, ਕੋਈ ਨੀ। ਹੋਰ ਪਾ ਲੈਣਾ ਸੀ ਥੋੜਾ।
ਨਾ ਬਸ ਉਹ ਮੁੱਕਦਾ ਨਹੀਂ ਇੰਨਾ ਕੁ। ਉਹ ਫਿਰ ਕਿੰਨਾ ਕਰ ਲਾਂਗੇ ਆ ਕੇ। ਉਹ ਤਾਂ ਆਪ ਆ ਜੂਗੀ ਕੱਲ ਨੂੰ, ਦੋ ਤਿੰਨ ਦਿਨ ਫਿਰ ਉੱਥੇ ਹੀ।
ਅੱਛਾ। ਅੱਛਾ।
ਚੱਲ ਜੀ। ਚਲੋ ਫੜ ਲੈਂਦੇ ਆ ਤਾਂ ਲੈਂਦੇ
ਐਂ ਫੜ ਲਓ ਨਾ ਵਿੱਚ ਤਾਂ ਉੱਥੇ।
ਬੈਗ ਤੋਂ ਲੈ।
ਟੋਪੀ ਪਾ ਲੈਣੀ ਸੀ ਮੰਮੀ ਤੁਸੀਂ।
ਨਾ ਨਾ, ਟੋਪੀ ਨਹੀਂ ਇੰਨੀ ਧੁੱਪੇ ਫਿਰ ਧੁੱਪ ਨਿਕਲਿਆ ਦੇ ਦਿਨੇ।
ਧੁੱਪ ਨਿਕਲੇ ਟੋਪੀ ਵਿੱਚ ਪਾ ਲਈ।
ਨਾ ਨਾ।
ਉੱਥੇ ਰਾਤ ਨੂੰ ਟੋਪੀ ਦੀ ਲੋੜ ਪੈਂਦੀ ਹੁੰਦੀ ਆ।
ਨਾ ਨਾ, ਨਹੀਂ ਹੁੰਦੀ ਨੀ। ਸ਼ਾਲ ਜਿਹਾ ਲੈ ਲੈਣਾ ਪਤਲਾ ਜਿਹਾ।
ਪਤਾ ਨੀ।
ਕਿੰਨੇ ਸਮਾਨ ਦਾ।
ਅੱਛਾ।
ਆਓ ਆ ਕੇ ਬਾਅਦ ਚ ਦੁੱਧ ਵੀ ਪਾ ਦੀ ਇਹਨੂੰ।
ਮੈਂ ਪਾਉਣੀ ਆ, ਕਰਦੀ ਆ।
ਵਿਚਾਰਾ ਗੇੜੇ ਖਾਂਦਾ ਫਿਰਦਾ।
ਪੱਕਾ ਟਾਈਮ ਆ ਵੀ ਐ ਵੇਲੇ ਪਾ ਦਿੰਦੇ ਆ।
ਹੋਰ ਠੰਡੀ ਹੋ ਗਈ।
ਕੀ ਹੋ ਗਿਆ?
ਠੰਡੀ ਹੋ ਗਈ।
ਸਰਦੀਆਂ ਦੇ ਸੱਜੀ ਨੇ।
ਮੇਰੇ ਦੇ ਕੰਨ ਚੰਗਾ।
ਚਲੋ ਠੀਕ ਆ।
ਹਾਂ।
ਚੰਗਾ।
ਆ ਗਿਆ ਮੈਂ।
ਠੀਕ ਹੈ, ਛੱਡਿਓ।
ਜੀ ਹੋਰੇ ਗਏ ਨੇਗੇ ਭਵਾਨੀਗੜ੍ਹ ਮਾਮਾ ਜੀ ਹੋਰਿਆਂ ਨੂੰ ਮਿਲਣ ਤੇ ਹੈ ਨਾ, ਉਸ ਤੋਂ ਅੱਗੇ ਉਹ ਜਾਣਗੇ, ਮੱਥਾ ਟੇਕ ਕੇ ਆਉਣਗੇ ਮਲੇਰਕੋਟਲੇ। ਨਾ ਨੈੱਟ ਜਿਹੜਾ ਹੈਗਾ ਫਟਾਫਟ ਠੀਕ ਹੋ ਜੇ, ਕਿਉਂਕਿ ਮੈਨੇ ਕੱਲ੍ਹ vlog ਵੀ ਪਾਉਣਾ ਹੈ ਨਾ, ਇਸ ਕਰਕੇ। ਤੁਹਾਨੂੰ ਪਤਾ ਨੈੱਟ ਤੋਂ ਬਿਨਾਂ ਜ਼ਿੰਦਗੀ ਨਹੀਂ ਹੈਗੀ, ਨੈੱਟ ਤੋਂ ਬਿਨਾਂ ਕੁਛ ਵਧੀਆ ਨਹੀਂ ਲੱਗਦਾ। ਜੇ ਇੱਕ ਦਿਨ ਹੈ ਨਾ ਫੋਨ ਨਾ ਚੱਲੇ, ਨੈੱਟ ਨਾ ਚੱਲੇ, ਕਿਹੋ ਜਿਹਾ ਲੱਗਦਾ ਨਾ, ਇਸ ਕਰਕੇ ਫਟਾਫਟ ਠੀਕ ਹੋ ਜੇ। ਤੁਸੀਂ ਕੀ ਕਰੀ ਜਾਂਦੇ ਹੋ?
ਆ ਦੇਖ ਜਾ।
ਇਹ ਤਾਂ ਜਹਾਜ਼ ਹੀ ਨਹੀਂ ਸਿੱਧੇ ਦੇ ਉਹ ਹੁੰਦੇ ਨਾ, ਪੂਰੇ ਹੁੰਦੇ। ਈ ਈ ਕੀ ਹੁਣੀ ਅੰਦਰ ਮੈਨੂੰ ਕਹੀ ਜਾਂਦੀ, ਦੀਦੀ ਗਲੂ ਕਿੱਥੇ ਆ, ਗਲੂ ਕਿੱਥੇ ਆ?
ਹਾਂ।
ਗਲੂ ਕਹਿੰਦੇ ਆ ਗੂੰਦ ਨੂੰ, ਮੈਨੂੰ ਪਤਾ ਹੈ।
ਗੁੰਡਾ।
ਗੂੰਦ ਨੂੰ ਗਲੂ ਹੀ ਕਹਿੰਦੇ ਨੇ, ਪੁੱਛ ਲੈ ਮੰਮਾ ਨੂੰ।
ਆ ਗਏ।
ਤੇ ਗਾਇਜ਼ ਨੈਟ ਠੀਕ ਹੋ ਗਿਆ ਸੀ, ਉਹ ਕਰ ਗਏ ਸੀਗੇ। ਚੱਲ ਪਿਆ ਮੰਮਾ।
ਠੀਕ ਹੈ, ਦੇਖ ਲਿਆ, ਚੈੱਕ ਕਰ ਲਿਆ।
ਹੂੰ, ਦੇਖ ਲਿਆ, ਟੀਵੀ ਤੇ ਵੀ ਚੱਲ ਰਿਹਾ ਤੇ ਵੀ। ਤੁਸੀਂ ਬ੍ਰੈਡ ਸਿੱਧੂ ਨੂੰ ਦਿੰਦੇ ਹੋ?
ਬ੍ਰੈਡ ਲੈ ਲਾ ਤੂੰ ਵੀ।
ਨਾ, ਮੈਂ ਨਹੀਂ ਖਾਣਾ।
ਲੈ ਲਾ ਹੁਣ ਲੈਣਾ ਤਾਂ।
ਨਹੀਂ ਨਹੀਂ। ਤੇ ਹੁਣ ਮੈਂ ਬਣਾ ਰਹੀ ਸੀਗੀ ਮੈਗੀ, ਕਿਉਂਕਿ ਮੰਮਾ ਨੇ ਅੱਜ ਬਣਾਈ ਸੀ ਦਾਲ, ਉਹ ਮੈਨੂੰ ਵਧੀਆ ਨਹੀਂ ਲੱਗਦੀ। ਇਸ ਕਰਕੇ ਦਾਦੀ ਨਾ ਮੇਰੇ ਵਾਸਤੇ ਮੈਗੀ ਦੇ ਪੈਕਟ ਲੈ ਕੇ ਆਏ ਸੀ। ਚਲੋ ਮੈਂ ਸੋਚਿਆ, ਮੈਂ ਕਿਹਾ ਚਲੋ ਉਹੀ ਬਣਾ ਲੈਂਦੇ ਹਾਂ। ਅਤੇ ਅੱਜ ਮੈਂ ਖਾਊਂਗੀ ਮੈਗੀ। ਜਦੋਂ ਹੈ ਨਾ ਕੋਈ ਚੀਜ਼ ਨਹੀਂ ਵਧੀਆ ਲੱਗਦੀ ਤਾਂ ਮੈਗੀ ਚੇਤੇ ਆਉਂਦੀ ਹੈ, ਇਸ ਕਰਕੇ Maggi is the best best best.
ਗਾਇਜ਼, ਮੈਗੀ ਜਿਹੜੀ ਆ ਉਹ ਬਣ ਚੁੱਕੀ ਹੈ ਤੇ ਹੁਣ ਮੈਂ ਇਹਨੂੰ ਖਾਊਂਗੀ, ਇਹ ਗਰਮ ਗਰਮ। ਤੇ ਮੰਮਾ ਹੋਰੇ ਖਾ ਰਹੇ ਸੀਗੇ ਰੋਟੀ। ਸਿੱਧੂ, ਸਿੱਧੂ, ਚੱਲ ਸੋ ਹੁਣ। ਫੋਨ ਦੇਖੀ ਜਾਂਦਾ ਅੰਦਰ।
ਕਿਹਦਾ ਦੇਖੀ ਨਾ?
ਤੁਹਾਡਾ। ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ vlog ਦੇ ਵਿੱਚ, ਉਦ ਤੱਕ take care and bye bye.
Bye bye bye.